ਲੁਧਿਆਣਾ ਦੇ ਵਿੱਚ ਮਹਿਲਾ ਵੱਲੋਂ ਪਤੀ ਤੇ ਸਹੁਰਾ ਪਰਿਵਾਰ ਤੇ ਤੰਗ ਪਰੇਸ਼ਾਨ ਅਤੇ ਗਲਤ ਵਤੀਰਾ ਕਰਨ ਦੇ ਆਰੋਪ ਲਗਾਏ ਗਏ ਨੇ। ਲੁਧਿਆਣਾ ਦੇ ਵਿਸ਼ਾਲ ਵਿਹਾਰ ਨਗਰ ਵਿੱਚ ਪਤੀ ਵੱਲੋਂ ਆਪਣੇ ਪਰਿਵਾਰ ਨਾਲ ਮਿਲ ਕੇ ਪਤਨੀ ਨੂੰ ਤੰਗ ਪਰੇਸ਼ਾਨ ਕਰਨ ਸਣੇ ਧੋਖਾ ਦੇਣ ਤੇ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਰਨ ਦਾ ਆਰੋਪ ਲੱਗਿਆ ਹੈ। ਪਤੀ ਦੇ ਧੋਖੇ ਤੋਂ ਪੀੜਤ ਮਹਿਲਾ ਬੀਤੀ ਰਾਤ ਤੋਂ ਘਰ ਦੇ ਬਾਹਰ ਬੈਠੀ ਹੋਈ ਹੈ, ਜਦਕਿ ਉਸ ਦਾ ਪਤੀ ਸਹੁਰਾ ਪਰਿਵਾਰ ਸਣੇ ਘਰੋਂ ਫਰਾਰ ਹੈ, ਜਦਕਿ ਪੁਲਿਸ ਨੇ ਦੋਵੇਂ ਪੱਖਾਂ ਨੂੰ ਬੁਲਾ ਕੇ ਮਾਮਲੇ ਦਾ ਹੱਲ ਕੱਢਣ ਸੰਬੰਧੀ ਦਾਅਵਾ ਕੀਤਾ ਹੈ। ਪੀੜਤ ਮਹਿਲਾ ਨੇ ਆਰੋਪ ਲਗਾਇਆ ਕਿ ਸਾਲ ਦੋ ਹਜ਼ਾਰ ਸੋਲਾਂ 'ਚ ਉਹਦਾ ਵਿਆਹ ਹੋਇਆ, ਪਰ ਵਿਆਹ ਤੇ ਕੁਝ ਸਮੇਂ ਬਾਅਦ ਉਹ ਸਹੁਰੇ ਪਰਿਵਾਰ ਨਾਲ ਮਿਲ ਕੇ ਉਸ ਨੂੰ ਉਸ ਦਾ ਪਤੀ ਤੰਗ ਕਰਨ ਲੱਗ ਗਿਆ। ਇਸੇ ਦੌਰਾਨ ਕਿਰਾਏ ਤੇ ਰਹਿਣ ਦਾ ਬਹਾਨਾ ਬਣਾ ਕੇ ਉਸ ਨੂੰ ਪੇਕੇ ਭੇਜ ਦਿੱਤਾ। ਬਾਅਦ 'ਚ ਉਸ ਨੂੰ ਤਲਾਕ ਦੇ ਪੇਪਰ ਭੇਜ ਦਿੱਤੇ। ਜਦ ਮਾਮਲਾ ਅਦਾਲਤ 'ਚ ਪਹੁੰਚਿਆ ਤਾਂ ਆਰੋਪੀ ਨੂੰ ਪਤਨੀ ਦਾ ਖਰਚਾ ਦੇਣ ਲਈ ਆਰਡਰ ਹੋਏ, ਜਿਸ ਤੋਂ ਬਾਅਦ ਆਰੋਪੀ ਮੁੜ ਮਹਿਲਾ ਨੂੰ ਸਮਝਾ ਬੁਝਾ ਕੇ ਕਿਰਾਏ ਤੇ ਚਲਾ ਗਿਆ ਤੇ ਬਾਅਦ ਜਦੋਂ ਛੱਡ ਕੇ ਵੀ ਫਰਾਰ ਹੋ ਗਿਆ। ਇਹ ਪੂਰਾ ਮਾਮਲਾ ਕੀ ਹੈ, ਆਓ ਸੁਣਦੇ ਹਾਂ ਇਹਨਾਂ ਦੀ ਹੀ ਜ਼ੁਬਾਨੀ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਗੁਰਪ੍ਰੀਤ ਕੌਰ।
ਗੁਰਪ੍ਰੀਤ ਜੀ, ਕੀ ਮਾਮਲਾ ਹੈ ਜਿਹੜਾ ਅੱਜ ਤੁਸੀਂ ਇੱਥੇ ਖੜੇ ਹੋ?
ਮਾਮਲਾ ਇਹੀ ਹੈ ਕਿ ਮੇਰੇ ਸਹੁਰੇ ਮੇਰਾ ਘਰ ਨਹੀਂ ਵਸਣ ਦੇ ਰਹੇ। ਦੋ ਹਜ਼ਾਰ ਸੋਲਾਂ 'ਚ ਮੇਰਾ ਵਿਆਹ ਹੋਇਆ ਸੀਗਾ, ਸਤਾਰਾਂ ਦੇ ਵਿੱਚ ਇਹਨਾਂ ਨੇ ਫਿਰ ਮੈਨੂੰ ਵਾਪਸ ਘਰੇ ਬਿਠਾਤਾ। ਇਹਨਾਂ ਦੇ ਮਹੱਲੇ ਵਾਲਿਆਂ ਦੇ ਮੈਨੂੰ ਘਰੇ ਛੱਡ ਆਂਦਾ, ਆਪਾਂ ਕਿਰਾਏ 'ਤੇ ਰਵਾਂਗੇ, ਅੱਜ ਰਹਿਣੇ ਕੱਲ੍ਹ ਰਹਿਣੇ। ਉਹ ਤੋਂ ਬਾਅਦ ਇਹਨੇ ਮੈਨੂੰ ਤਲਾਕ ਪੇਪਰ ਭੇਜਤੇ, ਕੋਰਟ ਕੇਸ ਚੱਲਿਆ। ਮੈਂ ਖਰਚੇ ਦਾ ਕੀਤਾ, ਪੰਜ ਸਾਲ ਮੈਂ ਪੇਕੇ ਬੈਠੀ ਰਹੀ, ਇਹਨੇ ਕੋਈ ਖਰਚਾ ਨਹੀਂ ਦਿੱਤਾ। ਉਸ ਤੋਂ ਬਾਅਦ ਇਹਨੇ ਮੈਨੂੰ ਲੈ ਆਂਦਾ ਕਿ ਆਪਾਂ ਰਹਿਣਾ ਚਾਹੁੰਦੇ ਹਾਂ ਇਕੱਠੇ ਤੇ ਤੂੰ ਕਿਰਾਏ ਦੇ ਮਕਾਨ 'ਤੇ ਲਿਖਾ ਲਾ। ਮੈਂ
ਮਤਲਬ ਇਹ ਜੱਜ ਸਾਹਮਣੇ ਕਹਿ ਕੇ ਲਿਆ ਹੈ?
ਹਾਂਜੀ, ਇਹ ਲੈ ਆਇਆ ਮੈਨੂੰ। ਉਹ ਤੋਂ ਬਾਅਦ ਕਹਿੰਦਾ ਆਪਾਂ ਕਿਰਾਏ ਦੇ ਮਕਾਨ 'ਚ ਰਵਾਂਗੇ, ਆਪਾਂ ਚਲੇ ਗਏ ਉੱਥੇ ਰਹਿਣ ਵਾਸਤੇ। ਉਹ ਤੋਂ ਬਾਅਦ ਇਹ ਕਹਿੰਦਾ ਇਹਨੂੰ ਬਾਹਰ ਕੱਢੋ, ਮੈਂ ਕਿਰਾਇਆ ਨਹੀਂ ਦੇ ਸਕਦਾ, ਇਹ ਮਕਾਨ ਦੇ ਜੋ ਵੀ ਸਮਾਨ ਪਿਆ ਵਾ ਉਹਦੇ 'ਤੇ ਕਬਜ਼ਾ ਕਰ ਲਓ ਨਾ।
ਮਕਾਨ ਮਾਲਿਕ ਨੂੰ ਕਹਿੰਦਾ ਹੈ?
ਹਾਂਜੀ, ਮਾਲਕ ਮਕਾਨ ਨੂੰ ਕਹਿੰਦਾ।
ਮਤਲਬ ਤੁਹਾਨੂੰ ਇਕੱਲੇ ਨੂੰ ਛੱਡ ਕੇ ਭੱਜ ਗਿਆ?
ਮੈਨੂੰ ਇਕੱਲੇ ਨੂੰ ਛੱਡ ਕੇ ਭੱਜਿਆ ਆ। ਦੋ ਤਿੰਨ ਮਹੀਨੇ ਹੋ ਗਏ ਇਹਨੂੰ ਉੱਧਰੋਂ ਭੱਜੇ ਨੂੰ, ਤੇ ਹੁਣ ਇਹ ਮਾਂ ਪਿਓ ਨਾਲ ਰਹਿ ਰਿਹਾ ਵਾ।
ਮਤਲਬ ਤੁਹਾਨੂੰ ਉੱਥੇ ਛੱਡ ਕੇ ਆਪ ਮਾਂ ਪਿਓ ਕੋਲ ਰਹਿੰਦਾ ਸੀ?
ਹਾਂਜੀ, ਮਾਂ ਪਿਓ ਨਾਲ। ਮੇਰੇ ਪਿੱਛੇ ਵੀ ਆਈ, ਇੱਥੇ ਤੱਕ ਇਹਨੂੰ ਦੇਖਿਆ ਵੀ, ਅੰਦਰ ਵੀ ਵੜਿਆ, ਇੱਥੇ ਹੀ ਰਹਿੰਦਾ ਪਿਆ। ਇੱਥੇ ਕੁੱਟਮਾਰ ਕਰਦਾ, ਜਦੋਂ ਖਰਚਾ ਮੰਗਦੀ ਹਾਂ ਕੁੱਟਮਾਰ ਕਰਦਾ। ਕੀ ਤੋਂ ਮੰਗਾ?
ਜਦੋਂ ਤੁਹਾਡੇ ਨਾਲ ਲਵ ਮੈਰਿਜ ਕਰਾਈ ਜਾਂ ਪਹਿਲਾਂ ਮੈਰਿਜ ਕਰਾਈ, ਇਹਨੂੰ ਪਹਿਲਾਂ ਨਹੀਂ ਪਤਾ ਸੀ ਜਾਤੀ ਦਾ?
ਹਾਂਜੀ, ਉਦੋਂ ਨਹੀਂ ਪਤਾ ਸੀਗਾ, ਹੁਣ ਪਤਾ ਚੱਲਿਆ ਇਹਨੂੰ। ਪਹਿਲਾਂ ਵੀ ਤਾਂ ਮੈਂ ਉਹੀ ਸੋਨੀਆ ਸੀ।
ਮਤਲਬ ਇਹਨੂੰ ਸਭ ਕੁਝ ਪਤਾ ਸੀ ਉਦੋਂ।
ਸਭ ਕੁਝ ਪਤਾ ਹੁੰਦੇ ਸਾਰਿਆਂ ਦੇ ਘਰੇ ਆਣੀ ਜਾਣੀ ਸੀ, ਮੈਂ ਵੀ ਇੱਧਰ ਆਂਦੀ ਜਾਂਦੀ ਸੀ, ਸਾਡੇ ਵੀ ਇਹ ਵਿਆਹ ਤੋਂ ਪਹਿਲਾਂ ਜਾਂਦਾ ਆਂਦਾ ਸੀ। ਇੱਕ ਸਾਲ ਮੇਰੇ ਨਾਲ ਪੂਰਾ ਘੁੰਮਿਆ ਵਾ, ਉਸ ਤੋਂ ਬਾਅਦ ਵਿਆਹ ਕਰਾਇਆ। ਹੁਣ ਮੈਂ ਚੂੜੀ ਚਮਾਰੀ ਹੋ ਗਈ।
ਤੁਸੀਂ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ, ਬਸ ਮੈਨੂੰ ਮੇਰਾ ਇਨਸਾਫ ਚਾਹੀਦਾ।
ਕੌਣ ਕੌਣ ਇਹਨਾਂ ਦੀ ਫੈਮਿਲੀ ਦੇ ਵਿੱਚ ਜਿਹੜੇ ਤੁਹਾਡੇ?
ਇਹਦੇ ਫੈਮਿਲੀ ਦੇ ਵਿੱਚ ਇਹਦੀ ਮਾਂ ਇੰਦੂ, ਇਹਦਾ ਪਿਓ ਅਮਰਨਾਥ, ਇਹਦਾ ਭਰਾ ਰੌਕੀ।
ਮਤਲਬ ਇਹ ਸਾਰੇ ਮਿਲ ਕੇ ਟੌਰਚਰ ਕਰਦੇ ਸੀ?
ਮਿਲ ਕੇ ਮਿਲ ਕੇ ਪਹਿਲਾਂ ਘਰੇ ਕਰਦੇ ਸੀ, ਫਿਰ ਇਹਦੇ ਕਹਿਣ ਤੇ ਮੈਂ ਕਿਰਾਏ ਤੇ ਗਈ, ਫਿਰ ਉੱਥੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਮੈਨੂੰ ਕੋਈ ਪੈਸਾ ਨਹੀਂ ਦੇ ਰਿਹਾ, ਕੁਛ ਨਹੀਂ ਦੇ ਰਿਹਾ। ਮੈਨੂੰ ਨਹੀਂ ਪਤਾ ਇਹ ਕੀ ਕੰਮ ਕਰਦਾ ਕੀ ਨਹੀਂ, ਕਿਸੇ ਨੂੰ ਕੁਛ ਕਹਿੰਦਾ, ਕਿਸੇ ਨੂੰ ਕੁਛ ਕਹਿੰਦਾ।
ਤੁਹਾਡੇ ਵਿਆਹ ਦੀ ਫੋਟੋਆਂ ਵਗੈਰਾ ਵੀ ਹੈਗੀਆਂ?
ਹਾਂਜੀ, ਹੈਗੀਆਂ ਨੇ, ਜਿਹੜੀਆਂ ਸੀਗੀਆਂ ਉਹ ਇਹ ਲੈ ਗਿਆ, ਐਲਬਮ ਪਈ ਆ ਮੇਰੇ ਪੇਕਿਆਂ ਦੇ ਵਿੱਚ।
ਮਤਲਬ ਲੈ ਕੇ ਫਰਾਰ ਹੋ ਗਿਆ ਉਹ।
ਹਾਂਜੀ।
ਪਹਿਲਾਂ ਤੋਂ ਇਹਨੂੰ ਸ਼ੰਕਾ ਸੀ ਵੀ ਮੈਂ ਇੱਦਾਂ ਭੱਜਣਾ ਹੈ।
ਹਾਂਜੀ, ਇਹ ਜੋ ਵੀ ਕੰਮ ਕਰਦਾ ਪਲੈਨਿੰਗ ਦੀ ਰਿਕਾਰਡਿੰਗ ਕਰਦਾ ਖੁਦ ਦੇ ਆ। ਮੇਰਾ ਘਰ ਖਰਾਬ ਕਰਨ ਦੇ ਵਿੱਚ ਇਹਦੀ ਮਾਂ ਦਾ ਔਰ ਪਿਓ ਦਾ, ਇਹਦੇ ਭਰਾ ਦਾ, ਸਾਰਿਆਂ ਦਾ ਹੱਥ ਆ। ਜੋ ਉਹ ਕਹਿੰਦੇ ਆ ਉਹੀ ਇਹ ਬੋਲਦਾ ਵਾ, ਉਹੀ ਇਹ ਕਰਦਾ ਔਰ ਮੇਰੇ ਨਾਲ ਕੁੱਟਮਾਰ।
ਇਹਦੀ ਇਹਦੀ ਕੰਪਲੇਂਟ ਕਿਸੇ ਥਾਣੇ ਨਹੀਂ ਦਿੱਤੀ ਤੁਸੀਂ?
ਦਿੱਤੀ ਸੀਗੀ ਸਰ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਤੇ ਅੱਜ ਇੱਥੇ ਤੁਸੀਂ ਆ ਕੇ ਕੀ ਮਤਲਬ ਇਹ ਪਰਿਵਾਰਕ ਮਿਲੇ ਮੈਂਬਰ ਕਿ ਨਹੀਂ ਮਿਲੇ ਕੋਈ?
ਕੋਈ ਨਹੀਂ ਮਿਲਿਆ, ਤਾਲੇ ਲਾ ਕੇ ਭੱਜ ਗਏ। ਹੁਣ ਮੈਂ ਵੀ ਤਾਲਾ ਲਾ ਦਿੱਤਾ ਹੋਇਆ ਵਾ।
ਤੁਸੀਂ ਤਾਲਾ ਕਿਹੜਾ ਲਾਇਆ ਜੀ?
ਇਹ ਲਾਇਆ ਸਰ, ਦੇਖ ਲਓ ਤਾਲਾ।
ਪੁਲਿਸ ਦੀ ਮੌਜੂਦਗੀ 'ਚ ਹੀ ਲਾਇਆ ਮੈਂ ਤਾਲਾ।
ਤੇ ਇਹਦੀ ਚਾਬੀ ਕਿਹਦੇ ਕੋਲ ਹੈ?
ਚਾਬੀ ਸਰ ਨੂੰ ਦੇ ਦਿੱਤੀ ਹੋਈ ਹੈ ਮੈਂ, ਪੁਲਿਸ ਮੁਲਾਜ਼ਮਾਂ ਨੂੰ।
ਮਤਲਬ ਇੱਕ ਤਰ੍ਹਾਂ ਤੁਹਾਨੂੰ ਅੰਦਰ ਨਾ ਬਾੜਨ ਕਰਕੇ ਉਹ ਡਰ ਕੇ ਭੱਜ ਗਏ?
ਹਾਂਜੀ, ਰਾਤ ਦੀ ਇੱਥੇ ਬਾਹਰ ਬੈਠੀ ਹਾਂ, ਮੈਨੂੰ ਚਾਹ ਪਾਣੀ ਗਲੀ ਮਹੱਲੇ ਵਾਲਿਆਂ ਨੇ ਪਿਲਾਇਆ ਵਾ। ਮੈਂ ਇੰਨੀ ਪਰੇਸ਼ਾਨ ਹੋਈ ਪਈ ਹਾਂ ਕਿ ਮੈਨੂੰ ਇਨਸਾਫ ਚਾਹੀਦਾ, ਨਹੀਂ ਤਾਂ ਇੱਥੇ ਹੀ ਮਰ ਕੇ ਮੈਂ ਜਾਨ ਦੇ ਦੇਣੀ ਆ। ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਬਹੁਤ ਟਾਈਮ ਤੋਂ ਇਨਸਾਨ ਮੇਰੇ ਨਾਲ ਧੋਖੇ ਕਰਦਾ ਆ ਰਿਹਾ, ਧੋਖੇ ਕਰਦਾ ਆ ਰਿਹਾ। ਇਹਨੇ ਕਾਨੂੰਨ ਦੇ ਫੈਸਲੇ ਨੂੰ ਵੀ ਇਨਕਾਰਤਾ ਹੋਇਆ ਵਾ।
ਜਦੋਂ ਲੜਾਈ
ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਖਿਲਾਫ।
ਕਿਸ ਗੱਲ ਤੋਂ ਕਰਦਾ, ਕਾਰਨ ਕੀ ਹੈ ਲੜਾਈ ਦਾ?
ਕਾਰਨ ਇਹੀ ਆ ਕਿ ਤੂੰ ਛੋਟੀ ਜਾਤੀ ਦੀ ਆ, ਤੂੰ ਨੀਵੀਂ ਆ, ਤੂੰ ਚੂੜੀ ਆ, ਤੂੰ ਚਮਾਰੀ ਆ। ਮੈਨੂੰ ਚੂੜੀ ਚੂੜੀ ਕਹਿ ਕੇ ਬੁਲਾਉਂਦੀ ਹੈ।
ਗੁਰਮੀਤ ਸਿੰਘ, ਵਿਸ਼ਾਲ ਵਿਹਾਰ ਨਗਰ।
ਇੱਕ ਇੱਕ ਕੁੜੀ ਬੜੀ ਪਰੇਸ਼ਾਨ ਹੈ, ਜਿੱਦਾਂ ਕਿ ਹੋਲੀ ਦੇ ਤਿਉਹਾਰ ਹੈ, ਲੋਕ ਤਿਉਹਾਰ ਮਨਾ ਰਹੇ ਆ, ਪਰ ਇਹ ਰਾਤ ਦੀ ਇੱਥੇ ਬੈਠੀ ਹੈ। ਮਹੱਲੇ ਦਾ, ਤੁਹਾਡੇ ਮਹੱਲੇ ਦਾ ਮਾਮਲਾ, ਇਹ ਕੀ ਮਾਮਲਾ ਕੀ ਹੈ ਸਰ ਇਹ ਪੂਰਾ?
ਮਾਮਲਾ ਮੁੰਡੇ ਦਾ ਨੌਂ ਸਾਲ ਹੋ ਗਏ, ਦਸ ਸਾਲ ਹੋ ਗਏ ਕੁੜੀ ਨੂੰ ਵਿਆਹੀ ਨੂੰ।
ਅੱਛਾ ਜੀ।
ਉਹ ਰੱਖਦਾ ਹੀ ਨਹੀਂ ਹੈਗਾ। ਕੋਰਟ 'ਚ ਕੇਸ ਚੱਲਦਾ ਸੀਗਾ।
ਹਾਂਜੀ।
ਕੋਰਟ ਵੱਲੋਂ ਖਰਚਾ ਖੁਰਚਾ ਲੱਗਿਆ ਸੀਗਾ ਤੇ ਮੁੜ ਕੇ ਕਿਰਾਏ ਤੇ ਜਾ ਕੇ ਰਹਿਣ ਲੱਗ ਗਏ ਇਕੱਠੇ, ਵੀ ਮੈਂ ਖਰਚਾ ਨਹੀਂ ਦੇ ਸਕਦਾ।
ਜਿੱਦਾਂ ਕੁੜੀ ਚੜਦੀ ਹੈ ਵੀ ਕਿਰਾਏ ਤੇ, ਉਹਨੂੰ ਛੱਡ ਕੇ ਭੱਜ ਗਿਆ ਜੀ ਉਹ।
ਉਹਨੂੰ ਛੱਡ ਕੇ ਕਿਰਾਏ ਤੇ ਆਪ ਇੱਥੇ ਇਹਨਾਂ ਕੋਲ ਰਹਿੰਦਾ ਰਿਹਾ।
ਮਤਲਬ ਇੱਥੇ ਹੀ ਰਹਿੰਦਾ ਰਿਹਾ ਜੀ ਉਹ?
ਇੱਥੇ ਆਉਂਦਾ ਰਿਹਾ, ਰੋਜ਼ ਆਉਂਦਾ ਰਿਹਾ। ਅਸੀਂ ਕਾਹਨੂੰ ਝੂਠ ਬੋਲਾਂ, ਬਿਲਕੁਲ ਆਉਂਦਾ ਰਿਹਾ। ਇਹਨੂੰ ਇਨਸਾਫ ਮਿਲਣਾ ਚਾਹੀਦਾ ਕੁੜੀ ਨੂੰ।
ਮਤਲਬ ਕੁੜੀ ਕਰਕੇ ਜਾਣਬੁੱਝ ਕੇ ਉਹ ਕਹਿੰਦੇ ਬੇਦਖਲ ਕੀਤਾ, ਪਰ ਘਰ 'ਚ ਹੀ ਰੱਖਿਆ ਉਹਨੂੰ।
ਹਾਂਜੀ, ਉਹਨੂੰ ਘਰ 'ਚ ਹੀ ਰੱਖਿਆ ਹੋਇਆ, ਰੋਜ਼ ਉਰੇ ਆਉਂਦਾ, ਡੇਲੀ ਆਉਂਦਾ ਉਹ।
ਤੁਸੀਂ ਕਿੱਦਾਂ ਦੀ ਮੰਗ ਕਰਦੇ ਹੋ ਕਿ ਇੱਕ ਪ- ਕੁੜੀ ਹੈ, ਦੇਖੋ ਕੁੜੀ ਸਭ ਦੀ ਸਾਂਝੀ ਹੁੰਦੀ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਇੱਦਾਂ ਦਾ ਹਾਦਸਾ ਹੋ ਸਕਦਾ ਹੈ। ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਮੰਗ ਇਹੀ ਆ, ਸਰਕਾਰ ਨੂੰ ਬੇਨਤੀ ਆ ਵੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ।
ਜਿੱਦਾਂ ਕਿ ਉਹ ਤਾਲੇ ਲਾ ਕੇ ਭੱਜ ਗਏ ਨੇ ਇੱਥੇ, ਕੁੜੀ ਕੱਲ੍ਹ ਰਾਤ ਦੀ ਇੱਥੇ ਬਾਹਰ ਬੈਠੀ ਹੈ। ਇਹਨਾਂ ਨੇ ਦੱਸਿਆ ਕਿ ਗਵਾਂਢੀਆਂ ਵੱਲੋਂ ਹੀ, ਆਸ ਪੜੋਸ ਵੱਲੋਂ ਹੀ ਚਾਹ ਪਾਣੀ ਇਹਨੂੰ ਪੁੱਛਿਆ ਗਿਆ, ਪਰ ਇਦਾਂ ਦੇ ਬੰਦਿਆਂ ਤੇ ਪੁਲਿਸ ਦੀ ਕਿੱਦਾਂ ਦੀ ਮੰਗ, ਕਾਰਵਾਈ ਦੀ ਮੰਗ ਕਰਦੇ ਸੀ?
ਕਾਰਵਾਈ ਉਹ ਤੇ ਉਹਨਾਂ ਤੇ ਹੋਣੀ ਚਾਹੀਦੀ ਹੈ, ਗਲਤ ਨੇ ਬੰਦੇ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ।
ਕਮਲਜੀਤ।
ਕੀ ਮਾਮਲਾ ਹੈ ਇੱਕ ਜਿਹਦਾ ਲੜਕੀ ਬੜੀ ਪਰੇਸ਼ਾਨ ਹੈ, ਰੋ ਰਹੀ ਹੈ?
ਇਹ ਲੜਕੀ ਰੋਂਦੀ ਪਰੇਸ਼ਾਨ ਸੀਗੀ, ਮੇਰੇ ਕੋਲ ਪਹੁੰਚੀ ਜੀ। ਅਸੀਂ ਥਾਣੇ ਵਿੱਚ ਦੋ ਤਿੰਨ ਵਾਰੀ ਗਏ ਵੀ, ਉੱਥੇ ਪੰਚਾਇਤ ਦੇ ਵਿੱਚੋਂ ਭੱਜ ਜਾਂਦੇ ਆ ਉੱਠ ਕੇ। ਇੱਕ ਤਾਂ ਇਹਨੂੰ ਜਾਤੀ ਕਰਕੇ ਪਰੇਸ਼ਾਨ ਕੀਤਾ ਜਾ ਰਿਹਾ, ਕਿਰਾਏ ਉੱਤੇ ਛੱਡ ਕੇ ਭੱਜ ਕੇ। ਮਕਾਨ ਮਾਲਕ ਨੂੰ ਅਸੀਂ ਪਹਿਲਾਂ ਸਮਝਾਇਆ ਵੀ ਕੁੜੀ ਨੂੰ ਨਾ ਪਰੇਸ਼ਾਨ ਕੀਤਾ ਜਾਵੇ।
ਜਿੱਦਾਂ ਕਿ ਇਦਾਂ ਦੀ ਕੁੜੀਆਂ ਨੂੰ ਪਰੇਸ਼ਾਨ ਕੀਤਾ ਜਾਏ, ਇਦਾਂ ਦੇ ਬੰਦੇ ਤੇ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਸਾਰੇ ਪਰਿਵਾਰ ਦੇ ਉੱਤੇ, ਕਿਸੇ ਗਾਂਹ ਕਿਸੇ ਕੁੜੀ ਨਾਲ ਧੱਕਾ ਨਾ ਹੋਵੇ। ਰਾਤ ਦੀ ਕੁੜੀ ਹੁਣ ਇੱਥੇ ਬਾਹਰ ਬੈਠੀ ਹੋਈ ਹੈ ਜੀ।
ਮਤਲਬ ਇਹ ਘਰ ਆਈ ਸੀ ਆਪਣੇ ਤੇ ਉਹ ਤਾਲਾ ਲਾ ਕੇ ਭੱਜ ਗਏ?
ਹਾਂਜੀ, ਉਹ ਪਹਿਲਾਂ ਥਾਣੇ ਵਿੱਚ ਸੱਦੇ ਸੀਗੇ, ਉੱਥੋਂ ਭੱਜੇ। ਜਦੋਂ ਅਸੀਂ ਘਰ ਆਈ ਕੁੜੀ, ਫਿਰ ਘਰੋਂ ਭੱਜ ਗਏ।
ਮਤਲਬ ਪੁਲਿਸ ਸਟੇਸ਼ਨ ਇਹਨਾਂ ਨੂੰ ਬੁਲਾਇਆ ਗਿਆ ਸੀ ਪਰ ਪਹੁੰਚੇ ਨਹੀਂ ਉੱਥੇ?
ਨਹੀਂ, ਉੱਥੇ ਪਹੁੰਚਿਆ ਸੀ ਇਕੱਲਾ ਲੜਕਾ, ਮਾਂ ਪਿਓ ਤੇ ਆਉਂਦੇ ਹੀ ਨਹੀਂ ਵਿੱਚ। ਟਾਈਮ ਲੈ ਕੇ ਭੱਜ ਜਾਂਦੇ, ਸਭ ਕੁਝ ਉਹ ਕਰਦੇ ਆ। ਜਦੋਂ ਇੱਥੇ ਆਏ ਆ ਤਾਂ ਇੱਥੋਂ ਭੱਜ ਗਏ। ਨਾ ਤੇ ਪੰਚਾਇਤ ਵਿੱਚ ਆਉਂਦੇ ਆ, ਨਾ ਥਾਣੇ ਵਿੱਚ ਆਉਂਦੇ ਆ।
ਵਿਸ਼ਾਲ ਵਿਹਾਰ ਕਲੋਨੀ ਹੈ ਜੀ।
ਆਪਣਾ ਕੀ ਨਾਂ ਪੈਂਦਾ ਹੈ?
ਰਾਣੀ।
ਅਹ ਜੀ, ਇਹ ਜਿਹੜਾ ਮਾਮਲਾ ਹੋ ਰਿਹਾ, ਜਿੱਦਾਂ ਕਿ ਕੁੜੀ ਤੁਹਾਡੇ ਪਿੱਛੇ ਵੀ ਖੜੀ ਹੈ, ਇਹ ਰਾਤ ਦੀ ਇੱਥੇ ਪਰੇਸ਼ਾਨ ਹੈ, ਇਹ ਕੀ ਮਾਮਲਾ ਕੀ ਹੈ, ਕਿੱਦਾਂ ਇਹਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਪਤਾ ਨਹੀਂ ਜੀ, ਕਿਰਾਏ ਤੇ ਲੈ ਕੇ ਆਏ ਆ ਕੋਰਟ ਦੇ ਜ਼ਰੀਏ।
ਅੱਛਾ ਜੀ।
ਇਹ ਕਿਰਾਏ ਤੇ ਰਹਿ ਰਹੇ ਸੀਗੇ, ਉੱਥੋਂ ਦੋ ਚਾਰ ਵਾਰੀ ਆਈ ਹੈ, ਇਹ ਮੁੰਡਾ ਇੱਥੇ ਹੀ ਆ ਗਿਆ ਹੋਇਆ।
ਇਸ ਤੋਂ ਪਹਿਲਾਂ ਵੀ ਕਦੇ ਲੜਾਈ ਝਗੜਾ ਦੇਖਿਆ ਤੁਸੀਂ ਜੀ ਇਹਨਾਂ ਦੇ ਨਾਲ?
ਨੌਂ ਸਾਲ ਦਸ ਸਾਲ ਹੋ ਗਿਆ ਜੀ, ਇਹੀ ਕੁਝ ਹੋ ਰਿਹਾ।
ਮਤਲਬ ਨੌਂ ਸਾਲ ਤੋਂ ਲਗਾਤਾਰ ਇਹਨੂੰ ਪਰੇਸ਼ਾਨ ਕੀਤਾ?
ਇੱਥੇ ਇਹੀ ਇਹੀ ਕੁਝ ਹੋ ਰਿਹਾ ਜੀ।
ਮਤਲਬ ਇਹ ਤੁਹਾਡੇ ਗਵਾਂਢੀ ਨੇ ਇਹ?
ਹਾਂਜੀ।
ਜਿੱਦਾਂ ਕਿ ਲੜਾਈ ਝਗੜਾ ਹੁੰਦਾ ਕਿਤੇ, ਮਹੱਲੇ ਵਾਲੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਇਹਨੂੰ ਜੀ?
ਸਾਰੇ ਬਹੁਤ ਸਮਝਾ ਰਿਹਾ ਜੀ, ਅੱਜ ਹਫਤਾ ਹੋ ਗਿਆ ਸਮਝਾ ਰਹੇ ਆ।
ਆ ਜਿਹੜੇ ਮੇਨ ਸਾਡੇ ਪ੍ਰਧਾਨ ਹੈ ਗੁਰਮੀਤ ਸਿੰਘ ਜੀ, ਰਾਮ ਕ੍ਰਿਸ਼ਨ ਜੀ, ਇਹ ਸਾਰੇ ਇਹਨਾਂ ਨੂੰ ਸਮਝਾ ਰਹੇ ਆ, ਸਮਝ ਹੀ ਨਹੀਂ ਰਹੇ ਕਿਸੇ ਦੀ ਗੱਲ।
ਅੱਛਾ ਜੀ। ਹਾਂਜੀ। ਹਾਂਜੀ। ਇਹ ਕੀ ਕਹਿੰਦੇ ਵੀ ਕੁੜੀ ਨਹੀਂ ਲੈ ਕੇ ਆਣੀ ਜੀ?
ਇਹ ਕਹਿੰਦੇ ਨਹੀਂ ਲੈ ਕੇ ਆਉਂਦੇ।
ਪਰ ਜਦੋਂ ਵਿਆਹ ਕੇ ਲਿਆਏ ਹੋ ਤਾਂ ਪੂਰਾ ਪਰਿਵਾਰ ਗਿਆ, ਅੱਜ ਕਿਉਂ ਨਹੀਂ ਲੈਣੇ?
ਪੂਰਾ ਮਹੱਲਾ ਗਿਆ ਸੀ ਜੀ ਬਰਾਤ ਨਾਲ।
ਤੇ ਅੱਜ ਕੀ ਕਾਰਨ ਹੋਇਆ, ਕਿਉਂ ਨਹੀਂ ਲੈਣਾ ਚਾਹੁੰਦੇ ਹੋ?
ਕੀ ਪਤਾ ਹੁਣ ਇਹ ਕੀ ਰਜ਼ਾਮੰਦੀ ਇਹਨਾਂ ਦੀ ਅੰਦਰੋਂ।
ਮਤਲਬ ਕੋਈ ਮਹੱਲੇ 'ਚ ਦੱਸਿਆ ਹੋਵੇ ਕਿ ਨਾ ਲਿਆਉਣ ਦੇ ਕਾਰਨ?
ਕਿਸੇ ਨਾਲ ਗੱਲ ਵੀ ਨਹੀਂ ਕਰਦੇ।
ਜਿੱਦਾਂ ਕਿ ਇਹਦੀ ਕੁੜੀ ਦੇ ਨਾਲ ਇੱਕ ਜੱਤ,
ਆਪਸ ਦੇ ਵਿੱਚ ਹੀ ਅੰਦਰ ਹੀ ਪਲੈਨਿੰਗਾਂ ਕਰਦੇ ਜੋ ਕਰਦੇ।
ਮਤਲਬ ਮੁੰਡਾ ਇੱਥੇ ਹੀ ਹੁੰਦਾ ਜਦ, ਪਰ ਇਹ ਤਾਂ
ਇੱਥੇ ਹੀ ਹੁੰਦਾ। ਆਹ ਮਕਾਨ ਬਣਾਇਆ ਇੱਥੇ ਹੀ ਹੋਇਆ ਸੀਗਾ, ਸਾਰੇ ਮਲ ਪੂਰੇ ਮਹੱਲੇ ਨੂੰ ਪਤਾ ਜੀ ਮੁੰਡਾ ਇੱਥੇ ਹੀ ਸੀਗਾ।
ਪਰ ਜਿੱਦਾਂ ਕੁੜੀ ਨੂੰ ਛੱਡ ਕੇ ਭੱਜ ਗਿਆ ਮੁੰਡਾ ਕਿਰਾਏ ਤੇ, ਕੱਲ੍ਹ ਨੂੰ ਕਿਸੇ ਦੀ ਕੁੜੀ ਨੂੰ ਇੱਦਾਂ ਜਾਵੇ ਤੇ ਮਤਲਬ ਇੱਕ ਗਲਤ ਲਫ਼ਜ਼ ਨਹੀਂ ਹੈ?
ਇਹ ਗਲਤ ਗੱਲ ਹੈ, ਨੂੰਹ ਧੀ ਮੇਰੇ ਘਰ ਵੀ ਹੈਗੀ ਹੈ ਜੀ। ਹੁਣ ਅਸੀਂ ਕਿਸੇ ਨਾਲ ਗਲਤ ਕਰਾਂਗੇ ਤੇ ਸਾਡੀਆਂ ਨਾਲ ਵੀ ਹੋਣਗੀਆਂ।
ਜਿੱਦਾਂ ਕਿ ਉਹ ਆਪਣੀ ਮਨਮਰਜ਼ੀ ਕਰ ਰਹੇ ਆ, ਕੁੜੀ ਨੂੰ ਛੱਡਤਾ, ਮਹੱਲੇ ਦੀ ਸੁਣਦੇ ਨਹੀਂ ਪਏ, ਇੱਦਾਂ ਦੇ ਬੰਦੇ ਦੀ ਕਿੱਦਾਂ ਦੀ ਮੰਗ ਕਰਦੇ?
ਇਹ ਪਰਸੋਂ ਚੌਥੇ ਹੀ ਸਮਝਾਇਆ ਜੀ ਇਹਨਾਂ ਨੇ, ਗੁਰਮੀਤ ਸਿੰਘ ਜੀ ਨੇ ਇੰਨਾ ਸਮਝਾਇਆ ਇੱਥੇ ਗਲੀ ਦੇ ਵਿੱਚ ਵੀ ਉਹਨੂੰ ਤੂੰ ਲੈ ਆ ਤੇ ਇੱਥੇ ਉੱਪਰ ਰੱਖ ਮਕਾਨ ਦੇ ਵਿੱਚ, ਤੇ ਲੜਾਈ ਝਗੜਾ ਹੈ ਹੀ ਨਹੀਂ ਤੁਹਾਡਾ ਕੋਈ।
ਵੀ ਠੀਕ ਹੈ,
ਕਹਿੰਦਾ ਠੀਕ ਆ ਅੰਕਲ ਜੀ, ਮੈਂ ਉੱਦਾਂ ਹੀ ਕਰ ਲੂੰਗਾ ਜਿੱਦਾਂ ਕਹੋਗੇ।
ਠੀਕ ਹੈ।
ਤੇ ਦੂਸਰੇ ਦਿਨ ਕਹਿੰਦੇ ਅਸੀਂ ਲੈ ਕੇ ਹੀ ਨਹੀਂ ਆਉਣੀ।
ਇਹ ਕੁੜੀ ਰਾਤ ਦੀ ਇੱਥੇ ਹੀ ਖੜੀ ਹੈ ਜੀ?
ਇੱਥੇ ਹੀ ਬਾਹਰ ਹੀ ਬੈਠੀ ਹੈ ਜੀ।
ਕੋਈ ਮਤਲਬ ਕਿਸੇ ਤਰ੍ਹਾਂ ਦੀ ਇਹਦੀ ਕੋਈ ਭੱਜ ਗਏ ਉਹ ਆਪ ਆਪ ਭੱਜ ਗਏ ਜੀ ਉਹ?
ਨਾ ਜੀ ਨਾ ਨਾ, ਇੱਥੇ ਹੀ ਹੈ ਬੈਠੀ। ਰਾਤੀ ਚਲੇ ਗਏ।
ਰਾਤੀ ਚਲ ਗਏ। ਕਿੱਦਾਂ ਦੀ ਮੰਗ ਕਰਦੇ ਹੋ ਹੁਣ ਤੁਸੀਂ? ਤੁਸੀਂ ਇੱਕ ਨਾਗਰਿਕ ਹੋਣ ਦੇ ਨਾਤੇ ਕਿੱਦਾਂ ਦੀ ਮੰਗ ਕਰਦੇ ਹੋ, ਕੁੜੀ ਨਾਲ ਕਿੱਦਾਂ ਹੋਣਾ ਚਾਹੀਦਾ ਇਨਸਾਫ ਦੀ ਮੰਗ?
ਇਨਸਾਫ ਤਾਂ ਗੌਰਮੈਂਟ ਨੂੰ ਦੇਣਾ ਚਾਹੀਦਾ ਜੀ, ਇਹਦੇ ਨਾਲ ਧੱਕਾ ਹੋ ਰਿਹਾ।
ਮੈਂ ਕਿ ਕਿਤੇ ਨਾ ਕਿਤੇ ਇਹਨੂੰ ਛੱਤ ਮਿਲਣੀ ਚਾਹੀਦੀ,
ਕਿਉਂਕਿ ਸਾਨੂੰ ਵੀ ਤਰਸ ਆ ਰਿਹਾ ਕਿ ਇਹ ਆਂਦੀ ਹੈ, ਬੈਠਦੀ ਹੈ ਇੱਥੇ, ਉੱਠਦੀ ਹੈ, ਲੇਟਦੀ ਹੈ, ਰੋਂਦੀ ਪਿੱਟਦੀ ਹੈ, ਕੀ ਕਰੇ ਬੰਦਾ।
ਕਿਤੇ ਨਾ ਕਿਤੇ ਇਹਨੂੰ ਛੱਤ ਦੀ ਲੋੜ ਹੈਗੀ ਹੈ, ਛੱਤ ਮਿਲਣੀ ਚਾਹੀਦੀ।
ਲੋੜ ਹੈਗੀ ਆ ਜੀ, ਇਹਦਾ ਆਪਣਾ ਘਰ ਆ, ਵਿਆਹੀ ਹੋਈ ਆਈ ਹੈ, ਕੋਈ ਨੱਠ ਕੇ ਥੋੜੀ ਆਈ ਹੈ, ਕੋਈ ਨਿਕਲ ਕੇ ਨਹੀਂ ਆਈ।
ਠੀਕ, ਮਤਲਬ ਵਿਆਹ ਕੇ ਲਿਆਏ ਜੀ।
ਵਿਆਹ ਕੇ ਪੂਰਾ ਮਹੱਲਾ ਗਿਆ ਜੀ, ਇੱਥੇ ਮਹੱਲੇ 'ਚ ਹੀ ਤਾਂ ਵਿਆਹ ਹੋਇਆ।
ਮੈਨੂੰ ਇੱਕ ਸੌ ਬਾਰਾਂ 'ਤੇ ਕਾਲ ਆਈ ਸੀਗੀ, ਮੌਕੇ 'ਤੇ ਆਏ ਆ। ਹੁਣ ਇਹਨਾਂ ਦਾ ਮੀਆਂ ਬੀਵੀ ਦਾ ਝਗੜਾ ਅਤੇ ਇਹਨਾਂ ਨੂੰ ਬਿਠਾਲ ਕੇ ਹੁਣ ਥਾਣੇ ਤੋਂ ਆਈਓ ਸਾਹਿਬ ਆਏ ਆ, ਇਹਨਾਂ ਨੂੰ ਲੈ ਕੇ, ਇਹਨਾਂ ਨੂੰ ਬੁਲਾ ਕੇ ਉੱਥੇ ਉੱਥੇ ਬਿਠਾਲ ਕੇ ਫੈਸਲਾ ਕਰਦੇ ਆ।
ਸੈਟੀਸਫਾਈ ਸੈਟੀਸਫਾਈ ਕਰਾਉਣੇ ਇਹਨਾਂ ਦੀ।
ਠੀਕ ਹੈ, ਸੈਟਿਸਫਾਈ ਕਰਾਉਂਦੇ।
ਤੇ ਕੁੜੀ ਵੱਲੋਂ ਮਕਾਨ ਨੂੰ ਤਾਲਾ ਵੀ ਲਗਾਇਆ ਗਿਆ ਵਾ, ਤੁਹਾਡੀ ਨਿਗਰਾਨੀ 'ਚ ਲਗਾਇਆ ਗਿਆ?
ਨਹੀਂ, ਸਾਡੀ ਨਿਗਰਾਨੀ 'ਤੇ ਨਹੀਂ ਲਗਾਇਆ, ਪਹਿਲੇ ਲਾਇਆ।
ਨਹੀਂ, ਮੁੰਡੇ ਵਾਲਿਆਂ ਨੇ ਪਹਿਲਾਂ ਲਾਇਆ ਹੋਇਆ ਤਾਲਾ, ਕੁੜੀ ਦਾ ਤਾਲਾ ਉੱਤੇ ਲਵਾਤਾ ਕੁੜੀ ਦਾ, ਠੀਕ ਹੈ ਨਾ।
ਅੰਦਰ ਲੈ। ਅੱਛਾ ਜੀ।
ਬਿਠਾਉਂਦੇ ਆ ਦੋਵਾਂ ਪਾਰਟੀਆਂ ਥਾਣੇ, ਐਸਐਚਓ ਸਾਹਿਬ ਬੁਲਾ ਕੇ ਤੇ ਦੇਖਦੇ ਇਹਨਾਂ ਦਾ ਜੋ ਹੈਗਾ ਕੋਰਟ ਦਾ, ਜਾਂ ਕੋਰਟ 'ਚ ਭੇਜਾਂਗੇ ਇਹਨਾਂ ਨੂੰ। ਜੇ ਸਾਡੇ ਕੋਲ ਹੁੰਦਾ ਹੱਲ ਅਸੀਂ ਕਰਾਂਗੇ ਕੋਈ ਗੱਲ।